ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਾ ਇੱਕ ਮਾਂ ਤੇ ਉਹਦਾ ਪੁੱਤਰ ਛੋਟਾ ਜਿਹਾ, ਦੋਨੋਂ ਜਾਣੇ ਰਹਿੰਦੇ ਐ। ਪਿਤਾ ਦਾ ਛਾਇਆ ਸੀ ਜਿਹੜਾ ਬੱਚੇ ਦੇ ਸਿਰ ਤੋਂ ਬਚਪਨ ਵਿੱਚ ਹੀ ਜਨਮ ਸਮੇਂ ਹੀ ਉੱਠ ਗਿਆ ਕਹਿ ਲਈਏ। ਤੇ ਗੁਰੂ ਪਿਆਰ ਵਾਲਿਓ, ਅੱਤ ਦੀ ਗਰੀਬੀ ਕਹਿੰਦੇ ਕੱਖਾਂ ਕਾਨਿਆਂ ਦੀ ਛੱਪਰੀ ਵਿੱਚ ਰਹਿੰਦੇ ਆ ਦੋਨੋਂ ਜਾਣੇ। ਬੜਾ ਦੁੱਖਾਂ ਦਾ ਪਹਾੜ ਟੁੱਟਿਆ ਹੈ। ਕਿਉਂ? ਮਾਂ ਕਹਿਣ ਲੱਗੀ ਆਪਣੇ ਪੁੱਤਰ ਨੂੰ ਇੱਕ ਦਿਨ, ਕਹਿੰਦੀ ਪੁੱਤਰਾ ਤੇਰਾ ਪਿਤਾ ਤੇ ਸਾਨੂੰ ਛੱਡ ਕੇ ਚਲਾ ਗਿਆ, ਹੁਣ ਮੈਂ ਲੋਕਾਂ ਦੇ ਘਰਾਂ ਵਿੱਚ ਕੰਮਕਾਰ ਕਰਦੀ ਐ, ਪਰ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ। ਪੁੱਤਰਾ ਜੇ ਆਪਾਂ ਇੱਕ ਯਤਨ ਕਰੀਏ। ਕਹਿੰਦਾ ਮਾਂ ਕੀ ਯਤਨ ਕਰੀਏ ਦੱਸ, ਕਰ ਲੈਨੇ ਆ। ਕਹਿੰਦਾ ਮਾਂ ਦੱਸ ਤੇ ਸਹੀ ਕੀ ਕੰਮ ਕਰਨਾ ਹੈ, ਕਰ ਲਈਦਾ। ਤੇ ਗੁਰੂ ਪਿਆਰ ਵਾਲਿਓ ਮਾਂ ਕਹਿਣ ਲੱਗੀ ਪੁੱਤਰਾ ਮੇਥੋਂ ਕੰਮ ਨਹੀਂ ਹੁੰਦਾ, ਮੇਰੇ ਹੱਡ ਪੈਰ ਹੁਣ ਸਹੀ ਸਲਾਮਤ ਨਹੀਂ ਰਹੇ, ਮੇਥੋਂ ਕਹਿੰਦੇ ਲੋਕਾਂ ਦਾ ਕਾਰੋਬਾਰ ਕੰਮਕਾਰ ਨਹੀਂ ਹੁੰਦਾ, ਇਸ ਕਰਕੇ ਕਹਿੰਦੇ ਕਿਉਂ ਨਾ ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦੇ ਦਿਆ ਕਰਾਂ, ਤੂੰ ਕਹਿੰਦੇ ਸ਼ਹਿਰ ਵਿੱਚ ਜਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਕਹਿੰਦੇ ਘੁੰਗਣੀਆਂ ਵੇਚਿਆ ਕਰੀਂ, ਉਹਦੇ ਨਾਲ ਆਪਣਾ ਗੁਜ਼ਾਰਾ ਚੰਗਾ ਹੋ ਜਾਏਗਾ। ਆਪਾਂ ਵੇਖਾਂਗੇ ਇਸ ਵਾਰਤਾ ਵਿੱਚੋਂ ਗੁਰੂ ਰਾਮਦਾਸ ਸਾਹਿਬ ਜੀ ਆਪਣੇ ਪਿਆਰਿਆਂ ਤੇ ਕਿੱਦਾਂ ਬਖਸ਼ਿਸ਼ਾਂ ਕਰਦੇ ਆ। ਉਹਦੀ ਨਿਗਾਹ ਵਿੱਚ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਸਭ ਇੱਕੋ ਦਰਜੇ ਦੇ ਹੈ, ਇੱਕੋ ਜਿਹੇ ਹੈ ਕਹਿ ਲਈਏ। ਉਹ ਮਾਲਕ ਦੇ ਵਿੱਚ ਬਹੁਤ ਵੱਡਾ ਗੁਣ ਹੈ ਗੁਰੂ ਪਿਆਰ ਵਾਲਿਓ, ਸਭ ਨੂੰ ਇੱਕੋ ਜਿਹਾ ਜਾਣਨਾ। ਪਰ ਉਹ ਬਹੁਤੇ ਨੇੜੇ ਹੈ ਜਿਹੜੇ ਕਹਿੰਦੇ ਹਰ ਦਮ ਹਰ ਸਵਾਸ ਨਾਲ ਉਸ ਮਾਲਕ ਨੂੰ ਧਿਆਉਂਦੇ ਹੈ, ਉਹ ਨੇੜੇ ਹੈ ਸਭ ਤੋਂ। ਤੇ ਮਾਂ ਨੇ ਕਹਿ ਦਿੱਤਾ ਪੁੱਤਰਾ ਘੁੰਗਣੀਆਂ ਬਣਾ ਦਿਆ ਕਰਾਂਗੀ, ਤੂੰ ਜਾ ਕਰਕੇ ਸ਼ਹਿਰ ਵਿੱਚ ਵੇਚ ਕਰਕੇ ਜੋ ਵੀ ਬਟਕ ਹੋਵੇਗੀ, ਜੋ ਵੀ ਪੈਸੇ ਵੱਟੇ ਜਾਣਗੇ, ਆਪਣੇ ਘਰ ਦਾ ਗੁਜ਼ਾਰਾ ਚੱਲੀ ਜਾਏਗਾ। ਕਹਿੰਦੇ ਮਾਂ ਠੀਕ ਹੈ, ਤੂੰ ਮੈਨੂੰ ਸਵੇਰ ਟਾਈਮ ਘੁੰਗਣੀਆਂ ਬਣਾ ਕੇ ਦੇ ਦਈਂ, ਮੈਂ ਸ਼ਹਿਰ ਜਾ ਕੇ ਵੇਚ ਆਵਾਂਗਾ। ਹੁਣ ਸਵੇਰ ਹੁੰਦੀ ਹੈ ਗੁਰੂ ਪਿਆਰ ਵਾਲਿਓ, ਕਹਿੰਦੇ ਮਾਂ ਨੇ ਜਲਦੀ ਨਾਲ ਉੱਠ ਕੇ ਨਾ ਘੁੰਗਣੀਆਂ ਬਣਾ ਦਿੱਤੀਆਂ ਬੱਕਲੀਆਂ। ਘੁੰਗਣੀਆਂ ਬਣਾਈਆਂ ਨਾ ਜਦੋਂ ਗੁਰੂ ਪਿਆਰ ਵਾਲਿਓ, ਕਹਿੰਦੇ ਇੱਕ ਟੋਕਰੀ ਵਿੱਚ ਪਾ ਕਰਕੇ ਦੇ ਦਿੱਤੀਆਂ। ਤੇ ਪੁੱਤਰ ਨੇ ਕਹਿੰਦੇ ਟੋਕਰੀ ਆਪਣੇ ਸਿਰ ਤੇ ਰੱਖ ਲਈ ਐ ਤੇ ਮਾਂ ਨੂੰ ਕਹਿਣ ਲੱਗਾ, ਮਾਂ ਤੂੰ ਮੈਨੂੰ ਇਹ ਤੇ ਦੱਸਿਆ ਹੀ ਨਹੀਂ ਮੈਂ ਕਿੱਥੇ ਜਾ ਕੇ ਵੇਚਾਂ ਘੁੰਗਣੀਆਂ। ਸ਼ਹਿਰ ਦੇ ਵਿੱਚ ਕੋਈ ਤੇ ਜਗ੍ਹਾ ਹੋਵੇਗੀ ਜਿੱਥੇ ਮੈਨੂੰ ਬਹੁਤਾ ਮੁਨਾਫਾ ਹੋਵੇ, ਘੁੰਗਣੀਆਂ ਸਾਰੀਆਂ ਦੀਆਂ ਸਾਰੀਆਂ ਵਿਕ ਜਾਣ। ਤੇ ਮਾਂ ਬੜੀ ਸਿਆਣੀ ਸੀ, ਕਹਿੰਦੀ ਪੁੱਤਰਾ ਗੁਰੂ ਰਾਮਦਾਸ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ, ਬੜੀਆਂ ਸੰਗਤਾਂ ਆਉਂਦੀਆਂ ਨੇ, ਸੇਵਾਵਾਂ ਚੱਲਦੀਆਂ ਪਈਆਂ ਨੇ। ਕਹਿੰਦੇ ਕਿਉਂ ਨਾ ਤੂੰ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਜਾ ਕੇ ਆਪਣੀ ਛਾਬੀ ਲਾਵੇਂ। ਕਹਿੰਦੀ ਪੁੱਤਰਾ ਉੱਥੇ ਬਹੁਤਾ ਇਕੱਠ ਹੋਵੇਗਾ, ਬੜੀਆਂ ਸੰਗਤਾਂ ਆਉਣਗੀਆਂ, ਕੁਝ ਸਮੇਂ ਵਿੱਚ ਹੀ ਤੇਰੀਆਂ ਸਾਰੀਆਂ ਘੁੰਗਣੀਆਂ ਵਿਕ ਜਾਇਆ ਕਰਨਗੀਆਂ। ਤੇ ਗੁਰੂ ਪਿਆਰ ਵਾਲਿਓ ਮਾਂ ਦੀ ਕਹਿੰਦੇ ਇਸ ਸਿਆਣੀ ਗੱਲ ਨੂੰ ਮੰਨ ਕੇ ਨਾ ਕਹਿੰਦੇ ਪੁੱਤਰ ਚਲਾ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਸਾਹਮਣੇ ਜਾ ਕੇ। ਹੁਣ ਜਿਹੜੇ ਛੋਟੀਆਂ ਮੋਟੇ ਕੰਮਕਾਰ ਕਰਨ ਵਾਲੇ ਹੁੰਦੇ ਐ, ਉਹਨਾਂ ਨੂੰ ਕੋਈ ਦੁਕਾਨ ਖਰੀਦਣ ਵਾਸਤੇ, ਕਿਰਾਏ ਤੇ ਲੈਣ ਵਾਸਤੇ ਲੋੜ ਨਹੀਂ ਪੈਂਦੀ। ਕਿਉਂ? ਅੱਤ ਦੀ ਗਰੀਬੀ ਹੋਵੇ ਕਿੱਥੋਂ ਕ ਦੁਕਾਨ ਦਾ ਕਿਰਾਇਆ ਭਰਿਆ ਜਾ ਸਕਦਾ ਹੈ। ਤੇ ਗੁਰੂ ਪਿਆਰ ਵਾਲੇ ਕਹਿੰਦੇ ਉਸ ਮਾਂ ਦੇ ਪੁੱਤਰ ਨੇ, ਬੱਚੇ ਨੇ ਕੀ ਕੀਤਾ, ਇੱਕ ਬੋਰੀ ਲੈ ਲਈ ਹੈ। ਧਰਤੀ ਤੇ ਇੱਕ ਬੋਰੀ ਵਸਾ ਕਰਕੇ ਨਾ ਕਹਿੰਦੇ ਆਪ ਉਸ ਬੋਰੀ ਤੇ ਬੈਠ ਗਿਆ। ਉਹ ਬੱਚਾ ਕਹਿੰਦੇ ਆਪਣੇ ਅੱਗੇ ਉਹ ਟੋਕਰੀ ਘੁੰਗਣੀਆਂ ਵਾਲੀ ਰੱਖ ਲਈ ਹੈ ਤੇ ਆਵਾਜ਼ਾਂ ਦਿੰਦਾ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ, ਇਸ ਤਰ੍ਹਾਂ। ਹੁਣ ਲੋਕੀ ਆਉਂਦੇ ਐ, ਛੋਟਾ ਜਿਹਾ ਬੱਚਾ ਹੈ ਗੁਰੂ ਪਿਆਰ ਵਾਲਿਓ, ਬੜਾ ਪਿਆਰਾ ਦੇਖਣ ਦੇ ਵਿੱਚ, ਪਰ ਹੈ ਗਰੀਬ। ਲੋਕ ਆਉਂਦੇ ਐ, ਕੋਈ ਤਰਸ ਕਰਕੇ ਲੈ ਜਾਂਦਾ, ਕਈਆਂ ਨੂੰ ਘੁੰਗਣੀਆਂ ਚਾਹੀਦੀਆਂ ਨੇ ਤਾਂ ਲੈ ਜਾਂਦੇ ਐ। ਕਹਿੰਦੇ ਹੁਣ ਘੁੰਗਣੀਆਂ ਵਿਕਦੀਆਂ ਜਾ ਰਹੀਆਂ, ਵਿਕਦੀਆਂ ਜਾ ਰਹੀਆਂ। ਕੁਝ ਦਿਨ ਬੀਤੇ, ਇਸ ਤਰ੍ਹਾਂ ਚੱਲਦਾ ਰਿਹਾ। ਜਦੋਂ ਬਟਕ ਵੱਟ ਕੇ ਨਾ ਕਹਿੰਦੇ ਉਹ ਬੱਚਾ ਆਪਣੀ ਮਾਂ ਨੂੰ ਪੈਸੇ ਫੜਾ ਦਿੰਦਾ ਨਾ ਘਰ ਦੇ ਵਿੱਚ, ਤੇ ਮਾਂ ਉਸ ਦਾ ਰਾਸ਼ਨ ਪਾਣੀ ਲੈ ਆਉਂਦੀ ਹੈ, ਤਾਂ ਕਰਕੇ ਘਰ ਦੇ ਵਿੱਚ ਪ੍ਰਸ਼ਾਦਾ ਬਣਦਾ ਹੈ। ਤਾਂ ਕਰਕੇ ਦੋਨੇ ਮਾਂ ਪੁੱਤ ਰੱਜ ਕੇ ਪੇਟ ਭਰ ਲੈਂਦੇ ਆ, ਢਿੱਡ ਭਰ ਲੈਂਦੇ ਆ ਆਪਣਾ। ਕਹਿੰਦੇ ਇੱਕ ਦਿਨ ਕੀ ਹੋਇਆ, ਉਸੇ ਤਰ੍ਹਾਂ ਜਾ ਕੇ ਬੋਰੀ ਵਿਛਾਈ ਹੈ, ਘੁੰਗਣੀਆਂ ਸਾਹਮਣੇ ਰੱਖ ਲਈਆਂ, ਆਪ ਬੋਰੀ ਤੇ ਬੈਠ ਗਿਆ ਤੇ ਹੋਕਾ ਦਿੰਦਾ, ਘੁੰਗਣੀਆਂ ਲੈ ਲਓ ਘੁੰਗਣੀਆਂ। ਤੇ ਘੁੰਗਣੀਆਂ ਵਿਕ ਚੁੱਕੀਆਂ ਨੇ। ਤੇ ਜਦੋਂ ਉੱਠ ਕੇ ਜਾਣ ਲੱਗਾ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਉਧਰੋਂ ਸਾਹਮਣਿਓਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ ਤੋਂ ਕਹਿੰਦੇ ਗੁਰੂ ਰਾਮਦਾਸ ਸਾਹਿਬ ਜੀਆਂ ਦਾ ਬਾਹਰ ਨੂੰ ਆਉਣਾ ਹੋ ਗਿਆ।
ਗੁਰੂ ਰਾਮਦਾਸ ਸਾਹਿਬ ਜੀ ਉਸ ਬੱਚੇ ਦੇ ਵੱਲ ਆ ਰਹੇ ਨੇ। ਕਹਿੰਦੇ ਕੀ ਆਵਾਜ਼ ਪਈ ਗੁਰੂ ਸਾਹਿਬ ਜੀਆਂ ਦੇ ਕੰਨਾਂ ਵਿੱਚ? ਘੁੰਗਣੀਆਂ ਲੈ ਲੋ ਘੁੰਗਣੀਆਂ। ਗੁਰੂ ਰਾਮਦਾਸ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਬੱਚੇ ਦੀ ਆਵਾਜ਼ ਲੱਗਦੀ ਹੈ, ਕਿੱਥੇ ਕੁ ਵੇਚਦਾ ਘੁੰਗਣੀਆਂ? ਜਦੋਂ ਕਹਿੰਦੇ ਉਸ ਬੱਚੇ ਦੇ ਛਾਬੀ ਤੇ ਆਏ, ਜਿੱਥੇ ਬੋਰੀ ਵਸਾ ਕੇ ਬੈਠਾ ਸੀ, ਘੁੰਗਣੀਆਂ ਵੇਚ ਰਿਹਾ ਸੀ, ਉੱਠਣ ਲੱਗਾ ਸੀ, ਕਹਿੰਦੇ ਨਿਗਾਹ ਪਈ ਨਾ ਗੁਰੂ ਪਿਆਰ ਵਾਲਿਓ, ਤੇ ਗੁਰੂ ਰਾਮਦਾਸ ਸਾਹਿਬ ਜੀਆਂ ਨੂੰ ਆਪਣਾ ਬਚਪਨ ਯਾਦ ਆ ਗਿਆ। ਤੇ ਸਿੱਖਾਂ ਨੇ ਪੁੱਛਿਆ, ਕਹਿੰਦੇ ਗੁਰੂ ਰਾਮਦਾਸ ਸਾਹਿਬ ਜੀ ਕਿਉਂ ਰੁਕ ਗਏ, ਤੁਹਾਡੇ ਕਦਮ ਕਿਉਂ ਰੁਕੇ, ਤੁਸੀਂ ਇੱਕ ਜਗ੍ਹਾ ਖਲੋ ਕਿਉਂ ਗਏ, ਚਲੋ ਚੱਲੀਏ ਜਿੱਥੇ ਆਪਾਂ ਜਾਣਾ ਕੰਮ ਕਾਰ ਵਾਸਤੇ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਮੈਂ ਤਾਂ ਰੁਕਿਆ, ਉਸ ਬੱਚੇ ਨੂੰ ਵੇਖ ਕੇ ਮੈਨੂੰ ਆਪਣਾ ਬਚਪਨ ਯਾਦ ਆ ਗਿਆ। ਉਹ ਬਚਪਨ ਦੇ ਵਿੱਚ ਮੇਰੇ ਮਾਤਾ ਪਿਤਾ ਚੜ੍ਹਾਈ ਕਰ ਗਏ ਸਨ, ਮੇਰੀ ਨਾਨੀ ਮੈਨੂੰ ਆਪਣੇ ਕੋਲ ਲੈ ਆਈ ਸੀ, ਮੈਂ ਵੀ ਘੁੰਗਣੀਆਂ ਵੇਚ ਵੇਚ ਕੇ ਬੜਾ ਸਮਾਂ ਹੰਢਾਇਆ ਆਪਣੇ ਆਪ ਤੇ। ਕਹਿੰਦੇ ਇਹ ਵੀ ਮੇਰੇ ਵਾਂਗ ਦੁੱਖਾਂ ਦਾ ਮਾਰਿਆ ਕੋਈ ਵੇਚ ਰਿਹਾ, ਆਵਾਜ਼ਾਂ ਦੇ ਰਿਹਾ, ਘੁੰਗਣੀਆਂ ਲੈ ਲਓ ਘੁੰਗਣੀਆਂ। ਤੇ ਗੁਰੂ ਪਿਆਰ ਵਾਲਿਓ, ਗੁਰੂ ਰਾਮਦਾਸ ਸਾਹਿਬ ਜੀ ਅੱਗੇ ਨਹੀਂ ਗਏ, ਸਿੱਧੇ ਕਹਿੰਦੇ ਉਸ ਬੱਚੇ ਦੇ ਕੋਲ ਆ ਗਏ। ਬੱਚੇ ਦੇ ਕੋਲ ਆ ਕੇ ਪਤਾ ਕੀ ਆਖਿਆ? ਕਹਿੰਦੇ ਪੁੱਤਰਾ, ਤੁਸ ਬੱਚੇ ਨੇ ਨਾ ਜਦੋਂ ਪੁੱਤਰਾ ਆਵਾਜ਼ ਸੁਣੀ, ਕਦੇ ਕਿਸੇ ਨੇ ਨਹੀਂ ਕਿਹਾ ਸੀ ਪੁੱਤਰਾ। ਜਿੱਦਾਂ ਦੁਕਾਨਾਂ ਤੇ ਜਾ ਕੇ ਆਪਾਂ ਕੋਈ ਭਾਈ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਓਏ ਕਹਿ ਕੇ ਬੁਲਾ ਲੈਂਦਾ, ਇਸ ਤਰ੍ਹਾਂ ਸਾਰੇ ਬੁਲਾਉਂਦੇ ਸੀ, ਘੁੰਗਣੀਆਂ ਲੈ ਕੇ ਚਲੇ ਜਾਂਦੇ ਸੀ। ਗੁਰੂ ਰਾਮਦਾਸ ਸਾਹਿਬ ਜੀ ਨੇ ਕਹਿ ਦਿੱਤਾ, ਪੁੱਤਰਾ ਕੀ ਵੇਚਦਾ ਪਿਆ? ਤੇ ਬੱਚੇ ਨੇ ਆਪਣਾ ਸਿਰ ਕਹਿੰਦੇ ਗੁਰੂ ਰਾਮਦਾਸ ਸਾਹਿਬ ਜੀਆਂ ਵੱਲ ਕੀਤਾ ਨਾ, ਪਤਾ ਲੱਗਿਆ ਗੁਰੂ ਰਾਮਦਾਸ ਸਾਹਿਬ ਗੁਰੂ ਆਪ ਮੇਰੀ ਛਾਬੀ ਤੇ ਚੱਲ ਕੇ ਆ ਗਏ ਐ। ਕਹਿੰਦੇ ਉੱਠ ਕੇ ਖਲੋ ਗਿਆ, ਦੋਨੇ ਹੱਥ ਜੁੜ ਗਏ ਐ। ਕਹਿੰਦੇ ਗੁਰੂ ਸਾਹਿਬ ਜੀ ਤੁਸੀਂ ਮੇਰੇ ਛਾਬੀ ਤੇ? ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਇਹ ਦੱਸ, ਘੁੰਗਣੀਆਂ ਵੇਚ ਵੇਚ ਕੇ ਕਿੰਨੇ ਕੁ ਪੈਸੇ ਵੱਟ ਲਏ ਐ? ਹੁਣ ਉਹਨਾਂ ਕੋਲ ਹੀ ਨਾ ਤਾਂ ਕੋਈ ਗੋਲਕ ਹੁੰਦੀ ਹੈ, ਗੱਲਾ ਹੁੰਦਾ ਹੈ, ਜਿਹੜੇ ਇਸ ਤਰ੍ਹਾਂ ਦੁਕਾਨਾਂ ਲਾਉਂਦੇ ਆ, ਸਮਾਨ ਵੇਚਦੇ ਆ ਆਪਣਾ ਬੋਰੀਆਂ ਤੇ ਬਹਿ ਕੇ, ਉਹ ਇੱਕ ਬੋਰੀ ਦੇ ਇੱਕ ਨੁੱਕਰ ਤੇ ਇੱਕ ਕੋਨੇ ਨੂੰ ਚੱਕ ਕਰਕੇ ਉਸੇ ਥੱਲੇ ਪੈਸੇ ਰੱਖੀ ਜਾਂਦੇ ਹੁੰਦੇ ਐ। ਜਦੋਂ ਸਾਰਾ ਸਮਾਨ ਵਿਕ ਗਿਆ ਜਾਂ ਘਰ ਜਾਣਾ ਹੁੰਦਾ, ਉਹ ਚੱਕ ਕੇ ਆਪਣੀ ਜੇਬ ਵਿੱਚ, ਗੀਜੇ ਵਿੱਚ ਪਾ ਲੈਣੇ ਤੇ ਘਰ ਨੂੰ ਚਲੇ ਜਾਂਦੇ। ਜਦੋਂ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਪੁੱਤਰਾ ਕਿੰਨੀ ਕੁ ਵੱਟ ਹੋ ਗਈ ਏ, ਕਿੰਨੇ ਕੁ ਪੈਸੇ ਵੱਟ ਲਏ ਐ? ਕਹਿੰਦੇ ਉਸ ਬੱਚੇ ਨੇ ਨਾ ਉਹ ਸਾਰੇ ਕਹਿੰਦੇ ਬੋਰੀ ਦੇ ਇੱਕ ਕੋਨੇ ਤੋਂ ਪੈਸੇ ਚੁੱਕ ਕੇ ਇਦਾਂ ਦੋਨੇ ਹੱਥਾਂ ਵਿੱਚ ਰੱਖ ਕੇ ਕਹਿ ਦਿੱਤਾ, ਗੁਰੂ ਸਾਹਿਬ ਜੀ ਇੰਨੇ ਕੁ ਪੈਸੇ ਵੱਟੇ ਐ।
ਮੈਂ ਇੰਨੇ ਕੁ ਪੈਸੇ ਵੱਟੇ ਅੱਜ। ਤੇ ਗੁਰੂ ਪਿਆਰ ਵਾਲਿਓ, ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਪ੍ਰੀਖਿਆ ਲੈ ਰਹੇ ਐ। ਗੁਰੂ ਰਾਮਦਾਸ ਸਾਹਿਬ ਜੀ ਉਸ ਬੱਚੇ ਕੋਲ ਤਾਂ ਆਏ, ਅੱਤ ਦੀ ਗਰੀਬੀ ਸੀ, ਗਰੀਬੀ ਕੱਟਣ ਵਾਸਤੇ ਆ ਗਏ ਐ। ਹੱਥ ਕੀਤਾ ਨਾ ਪੈਸਿਆਂ ਵਾਲਾ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਸਾਹਮਣੇ, ਕਹਿੰਦੇ ਪੁੱਤਰਾ ਲਿਆ ਫਿਰ ਸਾਨੂੰ ਦੇ ਦੇ ਤੇਰੀ ਸਾਰੀ ਦੀ ਸਾਰੀ ਬਟਕ, ਤੇਰੇ ਸਾਰੇ ਪੈਸੇ ਆਪਾਂ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਲਾਵਾਂਗੇ। ਕਹਿੰਦੇ ਜਰਾ ਭਰ ਵੀ ਚਿੰਤਾ ਨਹੀਂ ਕੀਤੀ, ਸੋਚਿਆ ਨਹੀਂ, ਮੈਂ ਤੇ ਸਾਰਾ ਦਿਨ ਹੋ ਗਿਆ ਘੁੰਗਣੀਆਂ ਵੇਚਦੇ ਨੂੰ, ਮੈਂ ਕਿਉਂ ਦੇਵਾਂ, ਕੁਝ ਲੈ ਜਾਓ, ਇੰਜ ਨਹੀਂ ਆਖਿਆ। ਸਾਰੇ ਦੇ ਸਾਰੇ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਹੱਥਾਂ ਤੇ ਰੱਖ ਦਿੱਤੇ ਪੈਸੇ। ਤੇ ਗੁਰੂ ਪਿਆਰ ਵਾਲਿਓ, ਗੁਰੂ ਰਾਮਦਾਸ ਸਾਹਿਬ ਜੀ ਦਰਬਾਰ ਸਾਹਿਬ ਨੂੰ ਵਾਪਸ ਮੁੜ ਗਏ ਐ। ਹੁਣ ਕਹਿੰਦੇ ਉਹ ਬੱਚਾ ਨਾ ਟੋਕਰੀ ਚੁੱਕ ਕੇ ਘੁੰਗਣੀਆਂ ਵਾਲੀ, ਘੁੰਗਣੀਆਂ ਤੇ ਵਿਕ ਚੁੱਕੀਆਂ ਨੇ, ਜਿਹੜੀ ਬਟਕ ਸੀ ਉਹ ਗੁਰੂ ਰਾਮਦਾਸ ਸਾਹਿਬ ਲੈ ਗਏ ਐ। ਹੁਣ ਖਾਲੀ ਹੱਥ ਆਪਣੇ ਘਰ ਵਿੱਚ ਗਿਆ। ਹੁਣ ਮਾਂ ਕਹਿੰਦੀ ਲਿਆ ਪੁੱਤਰਾ, ਜਿਹੜੀ ਅੱਜ ਬਟਕ ਹੋਈ ਆ ਨਾ, ਮੈਂ ਜਲਦੀ ਨਾਲ ਜਾਵਾਂ, ਕੁਝ ਖਰੀਦ ਕੇ ਲੈ ਕੇ ਆਵਾਂ, ਤੇਰਾ ਪੇਟ ਭਰ ਦੇਵਾਂ, ਤੇਰਾ ਢਿੱਡ ਭਰ ਦੇਵਾਂ ਭੋਜਨ ਨਾਲ। ਤੇ ਗੁਰੂ ਪਿਆਰ ਵਾਲਿਓ ਦੱਸਿਆ ਨਹੀਂ ਪਹਿਲਾਂ। ਜਦੋਂ ਮਾਂ ਨੇ ਆਪਣੀ ਗਲਵੱਕੜੀ ਵਿੱਚ ਲੈ ਕੇ ਪੁੱਛਿਆ ਨਾ, ਪੁੱਤਰਾ ਕੀ ਹੋਇਆ, ਤੂੰ ਬੋਲਦਾ ਕਿਉਂ ਨਹੀਂ, ਅੱਜ ਤੇਰਾ ਜੀ ਨਹੀਂ ਕਰਦਾ ਮੈਨੂੰ ਪੈਸੇ ਦੇਣ ਨੂੰ? ਤੇ ਬੱਚਾ ਕਹਿੰਦਾ, ਮਾਂ ਅੱਜ ਮੇਰੀ ਛਾਬੀ ਤੇ ਗੁਰੂ ਰਾਮਦਾਸ ਸਾਹਿਬ ਆਏ ਸੀ। ਮਾਂ ਦੇ ਹਿਰਦੇ ਵਿੱਚ ਸ਼ਰਧਾ ਭਾਵਨਾ ਸੀ ਗੁਰੂ ਸਾਹਿਬ ਪ੍ਰਤੀ। ਤੇ ਮਾਂ ਕਹਿੰਦੀ, ਪੁੱਤਰਾ ਪੱਕੀ ਗੱਲ ਹੈ, ਤੂੰ ਸੱਚ ਕਹਿ ਰਿਹਾ, ਗੁਰੂ ਰਾਮਦਾਸ ਸਾਹਿਬ ਜੀ ਤੇਰੀ ਛਾਬੀ ਤੇ ਆਏ ਸੀ? ਕਹਿੰਦਾ ਹਾਂ ਮਾਂ ਆਏ ਸੀ। ਕਹਿੰਦਾ ਆਏ ਵੀ ਸੀ। ਕਹਿੰਦਾ ਸਾਰੇ ਦੇ ਸਾਰੇ ਜਿਹੜੇ ਪੈਸੇ ਵੱਟੇ ਸੀ ਨਾ, ਗੁਰੂ ਸਾਹਿਬ ਜੀ ਲੈ ਗਏ ਐ। ਮਾਂ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਹੁਣ ਪੈਸਿਆਂ ਦੀ ਗੱਲ ਮਾਂ ਦੇ ਮਨ ਦੇ ਵਿੱਚ ਨਹੀਂ ਰਹੀ। ਕਿਉਂ? ਗੁਰੂ ਸਾਹਿਬ ਜੀਆਂ ਦੀਆਂ ਰਹਿਮਤਾਂ ਨੂੰ ਪਛਾਣਦੀ ਹੈ ਮਾਂ। ਮਾਂ ਨੂੰ ਪਛਾਣ ਹੈ, ਮਾਂ ਨੂੰ ਪਤਾ ਹੈ ਗੁਰੂ ਰਾਮਦਾਸ ਸਾਹਿਬ ਸਾਡੇ ਪੈਸਿਆਂ ਦੇ ਭੁੱਖੇ ਨਹੀਂ, ਉਹ ਤਾਂ ਆਏ ਸੀ ਸਾਡੀ ਗਰੀਬੀ ਹੁਣ ਕੱਟੀ ਜਾਣੀ ਹੈ, ਸਾਡੀ ਗਰੀਬੀ ਹੁਣ ਬਹੁਤਾ ਟਾਈਮ ਰਹਿਣ ਵਾਲੀ ਨਹੀਂ, ਗੁਰੂ ਰਾਮਦਾਸ ਸਾਹਿਬ ਸਾਡੇ ਗੁਰੂ ਪਾਤਸ਼ਾਹ ਨੇ ਕੱਟ ਦੇਣੀ ਹੈ। ਤੇ ਗੁਰੂ ਪਿਆਰ ਵਾਲਿਓ, ਮਾਂ ਕਹਿੰਦੀ ਕੋਈ ਨਹੀਂ ਪੁੱਤਰਾ, ਜਰਾ ਮਨ ਨੂੰ ਡੁਲਾਈਂ ਨਾ, ਕਿਤੇ ਕਿਤੇ ਡੋਲ ਜਾਵੇਂ ਵੀ ਸਾਰੇ ਦੇ ਸਾਰੇ ਪੈਸੇ ਗੁਰੂ ਸਾਹਿਬ ਲੈ ਗਏ। ਕਹਿੰਦਾ ਨਾ ਮਾਂ, ਮੈਂ ਕੁਝ ਵੀ ਨਹੀਂ ਆਖਿਆ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਜੀਆਂ ਨੇ ਮੰਗੇ, ਮੈਂ ਝੱਟ ਪੱਟ ਕਹਿੰਦੇ ਦੇ ਦਿੱਤੇ, ਹੱਥਾਂ ਤੇ ਰੱਖ ਦਿੱਤੇ ਗੁਰੂ ਸਾਹਿਬ ਜੀਆਂ ਦੇ। ਤੇ ਦੂਸਰੇ ਦਿਨ ਜਿੰਨੇ ਕੁ ਘੁੰਗਣੀਆਂ ਬਣਾਉਣ ਵਾਲਾ ਰਾਸ਼ਨ ਸੀ ਨਾ, ਉਹਦੇ ਵਿੱਚੋਂ ਕੁਝ ਮਾਤਰ ਘੁੰਗਣੀਆਂ ਬਣਾਉਣ ਦੇ ਵਾਸਤੇ ਕਹਿੰਦੇ ਰਾਸ਼ਨ ਲੈ ਕਰਕੇ ਨਾ ਮਾਂ ਨੇ ਘੁੰਗਣੀਆਂ ਬਣਾ ਕਰਕੇ ਟੋਕਰੀ ਵਿੱਚ ਪਾ ਕੇ ਆਪਣੇ ਪੁੱਤਰ ਨੂੰ ਦੇ ਦਿੱਤੀਆਂ। ਤੇ ਕਹਿੰਦੇ ਉਹ ਪੁੱਤਰ ਨਾ ਆਪਣੀ ਮਾਂ ਵੱਲੋਂ ਬਣਾਈਆਂ ਘੁੰਗਣੀਆਂ ਨੂੰ ਟੋਕਰੀ ਵਿੱਚ ਪਾ ਕੇ ਸਿਰ ਤੇ ਰੱਖ ਕੇ ਦੁਬਾਰਾ ਫੇਰ ਤੋਂ ਉਸੇ ਜਗ੍ਹਾ ਤੇ ਜਾ ਕੇ ਬੋਰੀ ਵਿਛਾ ਕੇ ਹੋਕਾ ਦੇਣ ਲੱਗ ਪਿਆ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਸਾਰੀਆਂ ਘੁੰਗਣੀਆਂ ਵਿਕ ਚੁੱਕੀਆਂ। ਗੁਰੂ ਰਾਮਦਾਸ ਸਾਹਿਬ ਜੀ ਦੂਸਰੇ ਦਿਨ ਵੀ ਆ ਗਏ ਐ। ਕਹਿੰਦੇ ਪੁੱਤਰਾ ਕਿੰਨੀ ਕੁ ਬਟਕ ਹੋਈ ਐ, ਲਿਆ ਫੜਾ ਸਾਨੂੰ। ਕਹਿੰਦੇ ਫੇਰ ਵੀ ਮਨ ਵਿੱਚ ਚਿੰਤਾ ਨਹੀਂ ਕੀਤੀ, ਕੋਈ ਸੋਚ ਨਹੀਂ ਕੀਤੀ ਵੀ ਕਿਉਂ ਦੇਵਾਂ, ਅੱਜ ਫਿਰ ਕੱਲ੍ਹ ਤੇ ਲੈ ਗਏ ਸੀ। ਕਹਿੰਦੇ ਹੱਥ ਵਿੱਚ ਚੁੱਕੀ ਸਾਰੀ ਮਾਇਆ, ਸਾਰੀ ਬਟਕ ਗੁਰੂ ਰਾਮਦਾਸ ਸਾਹਿਬ ਜੀਆਂ ਨੂੰ ਦੇ ਦਿੱਤੀ। ਗੁਰੂ ਰਾਮਦਾਸ ਸਾਹਿਬ ਜੀ ਵਾਪਸ ਮੁੜ ਗਏ, ਆਪ ਘਰ ਨੂੰ ਵਾਪਸ ਚਲਾ ਗਿਆ। ਮਾਂ ਨੇ ਕਹਿ ਦਿੱਤਾ, ਲਿਆ ਪੁੱਤਰਾ ਅੱਜ ਤੇ ਦੇ ਦੇ ਪੈਸੇ, ਅੱਜ ਤੇ ਰਾਸ਼ਨ ਲੈ ਆਵਾਂ। ਕਹਿੰਦਾ ਮਾਂ ਅੱਜ ਫੇਰ ਗੁਰੂ ਰਾਮਦਾਸ ਸਾਹਿਬ ਆਏ ਸੀ, ਸਾਰੇ ਹੀ ਲੈ ਗਏ। ਤੇ ਗੁਰੂ ਪਿਆਰ ਵਾਲਿਓ ਮਾਂ ਦੀ ਖੁਸ਼ੀ ਦੀ ਹੱਦ ਨਾ ਰਹੀ। ਮਾਂ ਨੇ ਘੁੱਟ ਕੇ ਪੁੱਤਰ ਨੂੰ ਸੀਨੇ ਨਾਲ ਲਾ ਲਿਆ, ਛਾਤੀ ਨਾਲ ਲਾ ਲਿਆ। ਕਹਿੰਦੀ ਕੋਈ ਗੱਲ ਨਹੀਂ ਪੁੱਤਰਾ, ਜੇ ਗੁਰੂ ਰਾਮਦਾਸ ਸਾਹਿਬ ਆਏ ਸੀ ਨਾ ਚੰਗੀ ਗੱਲ ਹੈ, ਕੋਈ ਦੁੱਖ ਨਹੀਂ ਆਪਾਂ ਨੂੰ। ਪਰ ਕਹਿੰਦੀ ਅੱਜ ਇੰਨਾ ਕੁ ਵੀ ਆਟਾ ਘਰ ਵਿੱਚ ਨਹੀਂ ਮੈਂ ਤੇਰਾ ਪੇਟ ਭਰ ਸਕਾਂ, ਦੋ ਚਾਰ ਪ੍ਰਸ਼ਾਦੇ ਬਣਾਉਣ ਜੋਗਾ ਵੀ ਆਟਾ ਨਹੀਂ ਘਰ ਦੇ ਵਿੱਚ। ਤੇ ਗੁਰੂ ਪਿਆਰ ਵਾਲਿਓ ਜਿਨ੍ਹਾਂ ਨੇ ਤਨਾਂ ਤੇ ਹੰਢਾਈਆਂ ਨੇ ਨਾ ਗਰੀਬੀਆਂ, ਉਹਨਾਂ ਨੂੰ ਪਤਾ ਹੈ ਵੀ ਗਰੀਬੀ ਕੀ ਹੁੰਦੀ ਹੈ। ਮਾਂ ਨੇ ਨਾ ਗਲਾਸ ਭਰ ਕੇ ਆਪਣੇ ਪੁੱਤਰ ਨੂੰ ਦੇ ਦਿੱਤਾ। ਕਹਿੰਦੇ ਲੈ ਪੁੱਤਰਾ ਅੱਜ ਪ੍ਰਸ਼ਾਦਾ ਤੇ ਨਹੀਂ ਮਿਲ ਸਕਦਾ, ਆ ਪਾਣੀ ਪੀ ਕੇ ਆਪਣਾ ਪੇਟ ਭਰ ਲੈ ਤੇ ਕਹਿੰਦੇ ਸੌਂ ਜਾ, ਸਵੇਰੇ ਕਹਿੰਦੇ ਦੁਬਾਰਾ ਫਿਰ ਜਿੰਨਾ ਵੀ ਕਹਿੰਦੇ ਰਾਸ਼ਨ ਘੁੰਗਣੀਆਂ ਵਾਸਤੇ ਮੈਂ ਰੱਖਿਆ ਨਾ, ਉਹ ਘੁੰਗਣੀਆਂ ਵੇਚ ਕੇ ਆਉਣੀਆਂ ਨੇ ਤੈਂ। ਸਵੇਰ ਹੋਈ, ਮਾਂ ਨੇ ਘੁੰਗਣੀਆਂ ਬਣਾਈਆਂ, ਪੁੱਤਰਾ ਅੱਜ ਜੇ ਗੁਰੂ ਰਾਮਦਾਸ ਸਾਹਿਬ ਆਉਣ, ਜੇ ਮੰਗਣ ਦੇ ਦਈਂ, ਰਤਾ ਭਰ ਵੀ ਕਹਿੰਦੇ ਸੋਚ ਨਾ ਕਰੀ, ਚਿੰਤਾ ਨਾ ਕਰੀ, ਮਨ ਵਿੱਚ ਰੋਸ ਨਾ ਕਰੀ। ਤੀਸਰਾ ਦਿਨ ਆਇਆ, ਗੁਰੂ ਪਿਆਰ ਵਾਲੇ ਘੁੰਗਣੀਆਂ ਦਾ ਹੋਕਾ ਦਿੰਦਾ ਪਿਆ ਬੱਚਾ, ਤੇ ਅੱਜ ਗੁਰੂ ਰਾਮਦਾਸ ਸਾਹਿਬ ਉਹਦੀ ਛਾਬੀ ਤੇ ਨਹੀਂ ਆਏ, ਉਹਦੀ ਹੱਟ ਤੇ ਨਹੀਂ ਆਏ। ਸਾਰੀਆਂ ਘੁੰਗਣੀਆਂ ਵੇਚ ਕੇ ਕੁਝ ਸਮਾਂ ਤੇ ਬੈਠਾ ਤੇ ਸੋਚੀਂ ਪੈ ਗਿਆ, ਅੱਜ ਗੁਰੂ ਸਾਹਿਬ ਆਏ ਨਹੀਂ, ਕੀ ਹੋ ਗਿਆ, ਭੁੱਲ ਤੇ ਨਹੀਂ ਗਏ ਮੇਰੇ ਕੋਲ ਆਉਣਾ।
ਕਹਿੰਦੇ ਆਪਣੀ ਟੋਕਰੀ ਚੁੱਕੀ ਐ, ਆਪਣੀ ਬਾਂਹ ਵਿੱਚ ਟੋਕਰੀ ਪਾ ਕਰਕੇ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਕੋਲ ਕਿਉਂ ਨਾ ਚਲਾ ਗਿਆ ਬੱਚਾ? ਗੁਰੂ ਰਾਮਦਾਸ ਸਾਹਿਬ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਆ, ਸੱਚ ਦੇ ਨਾਲ ਜੋੜ ਰਹੇ ਸਨ। ਕਹਿੰਦੇ ਉਸ ਬੱਚੇ ਨੇ ਜਾ ਕੇ ਨਮਸਕਾਰ ਕਰ ਦਿੱਤੀ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਤੇ, ਤੇ ਜਾ ਕਰਕੇ ਨਮਸਕਾਰ ਕਰਕੇ ਨਾ ਆਪਣੇ ਗੀਝੇ ਵਿੱਚੋਂ ਕਹਿੰਦੇ ਉਹ ਬਟਕ ਜਿੰਨੀ ਕੁ ਪੈਸੇ ਅੱਜ ਤੀਸਰੇ ਦਿਨ ਵੱਟੇ ਐ, ਆਪਣੇ ਬੁੱਕ ਵਿੱਚ ਰੱਖ ਕੇ ਕਹਿ ਦਿੱਤਾ, ਗੁਰੂ ਰਾਮਦਾਸ ਸਾਹਿਬ ਜੀ ਤੁਸਾਂ ਭੁੱਲ ਗਏ ਮੇਰੇ ਕੋਲ ਆਉਣਾ, ਆ ਲਓ ਅੱਜ ਇੰਨੀ ਕੁ ਬਟਕ ਹੋਈ ਐ। ਗੁਰੂ ਰਾਮਦਾਸ ਸਾਹਿਬ ਜੀਆਂ ਨੇ ਗੁੱਸਾ ਪ੍ਰਗਟ ਕੀਤਾ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਕਹਿੰਦੇ ਤੈਨੂੰ ਕਾਰੋਬਾਰ ਕਰਨਾ ਨਹੀਂ ਆਉਂਦਾ, ਤੈਨੂੰ ਸਮਾਨ ਘੁੰਗਣੀਆਂ ਵੇਚਣੀਆਂ ਨਹੀਂ ਆਉਂਦੀਆਂ। ਤੇ ਬੱਚਾ ਕਹਿੰਦਾ, ਮਾਲਕ ਕੀ ਹੋ ਗਿਆ, ਮੇਰੇ ਪਾਤਸ਼ਾਹ ਜੀ ਕੀ ਹੋਇਆ, ਕੀ ਗਲਤੀ ਹੋ ਗਈ ਹੈ ਮੇਰੇ ਤੋਂ? ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਪਹਿਲੇ ਦਿਨ ਠੀਕ ਸੀ ਬਟਕ, ਦੂਸਰੇ ਦਿਨ ਘਟ ਗਈ, ਅੱਜ ਕਹਿੰਦੇ ਸਭ ਤੋਂ ਘੱਟ ਬਟਕ ਵੱਟ ਕੇ ਲੈ ਕੇ ਆਇਆ, ਸਭ ਤੋਂ ਘੱਟ ਪੈਸੇ ਲੈ ਕੇ ਆਇਆ। ਤੇ ਗੁਰੂ ਪਿਆਰ ਵਾਲਿਓ ਬੱਚੇ ਦੇ ਮਨ ਦੇ ਵਿੱਚੋਂ ਕੀ ਬਲਬਲੇ ਨਿਕਲੇ, ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਮੇਰੇ ਘਰ ਦੇ ਵਿੱਚ ਇੰਨਾ ਕੁ ਰਾਸ਼ਨ ਸੀ, ਇੰਨਾ ਕੁ ਰਾਸ਼ਨ ਸੀ ਘੁੰਗਣੀਆਂ ਬਣਾਉਣ ਵਾਸਤੇ, ਮੈਂ ਘੁੰਗਣੀਆਂ ਮੇਰੀ ਮਾਂ ਨੇ ਉਹ ਰਾਸ਼ਨ ਦੀਆਂ ਬਣਾ ਕੇ ਦੇ ਦਿੰਦੀ ਐ ਤੇ ਮੈਂ ਵੇਚ ਦਿੰਦਾ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਮੇਰੀ ਗਰੀਬੀ ਐ ਇਸ ਦਾ ਕਾਰਨ। ਉਹ ਬੱਚਾ ਕਹਿੰਦਾ, ਕਹਿੰਦੇ ਗੁਰੂ ਸਾਹਿਬ ਜੀ ਮੇਰੀ ਗਰੀਬੀ ਹੈ ਨਾ ਜਿਹੜੀ, ਇਹ ਘੱਟ ਬਟਕ ਦਾ ਕਾਰਨ ਹੈ ਵੀ ਘੱਟ ਪੈਸੇ ਵੱਟੇ ਜਾ ਰਹੇ ਐ। ਤੇ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਉਹਦੀ ਭਾਵਨਾ ਵੇਖੀ ਗੁਰੂ ਰਾਮਦਾਸ ਸਾਹਿਬ ਜੀ ਪਰਖ ਕਰ ਰਹੇ ਸਨ, ਲਾਸਟ ਪਰਖ ਸੀ ਉਸ ਬੱਚੇ ਦੀ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਪੁੱਤਰਾ ਤੂੰ ਗਰੀਬ ਨਹੀਂ ਐ, ਤੂੰ ਅਮੀਰ ਐ। ਤੇ ਗੁਰੂ ਪਿਆਰ ਵਾਲੇ ਉਸ ਬੱਚੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਜੀ ਸਵੇਰ ਦਾ ਪ੍ਰਸ਼ਾਦਾ ਛਕ ਲਈਦਾ, ਸ਼ਾਮ ਦੀ ਚਿੰਤਾ ਪੈ ਜਾਂਦੀ ਐ, ਸ਼ਾਮ ਨੂੰ ਇਹ ਨਹੀਂ ਪਤਾ ਪਾਣੀ ਦਾ ਗਲਾਸ ਦੋ ਗਲਾਸ ਪੀ ਕੇ ਪੈਣਾ ਪੈ ਜੇ। ਕਹਿੰਦੇ ਇਹ ਅਮੀਰੀ ਹੁੰਦੀ ਐ, ਇਹ ਤੇ ਗਰੀਬੀ ਹੋਈ ਨਾ, ਅਮੀਰੀ ਕਿੱਥੇ ਹੋਈ? ਗੁਰੂ ਰਾਮਦਾਸ ਸਾਹਿਬ ਕਹਿੰਦੇ ਨਹੀਂ ਤੂੰ ਗਰੀਬ ਨਹੀਂ, ਤੂੰ ਅਮੀਰ ਐ। ਤਿੰਨ ਵਚਨ ਕੀਤੇ ਗੁਰੂ ਰਾਮਦਾਸ ਸਾਹਿਬ ਨੇ। ਤੇ ਬੱਚਾ ਜਦੋਂ ਮੁੜਨ ਲੱਗਾ ਨਾ, ਮੁੜਦੇ ਮੁੜਦੇ ਨੇ ਆਪਣਾ ਮੁਖ ਗੁਰੂ ਸਾਹਿਬ ਦੇ ਵੱਲ ਕਰਕੇ ਪਤਾ ਕੀ ਆਖਿਆ? ਕਹਿੰਦੇ ਗੁਰੂ ਸਾਹਿਬ ਜੀ ਅੱਖਾਂ ਵਿੱਚ ਬੈਰਾਗ ਲਿਆ ਕੇ ਹਿਰਦੇ ਨੂੰ ਬੈਰਾਗੀ ਕਰਕੇ ਬੱਚਾ ਕਹਿਣ ਲੱਗਾ, ਪਾਤਸ਼ਾਹ ਜੀ ਜੀ ਤੇ ਮੇਰਾ ਵੀ ਕਰਦਾ ਵੱਧ ਤੋਂ ਵੱਧ ਬਟਕ ਕਹਿੰਦੇ ਤੇਰੇ ਚਰਨਾਂ ਵਿੱਚ ਲਿਆ ਕੇ ਰੱਖ ਦੇਵਾਂ, ਇੱਕ ਤੇ ਘਰ ਵਿੱਚ ਗਰੀਬੀ ਹੈ, ਇੱਕ ਰਾਸ਼ਨ ਨਹੀਂ ਹੈ। ਕਹਿੰਦੇ ਮੈਂ ਗਰੀਬ ਐ, ਇਸ ਕਰਕੇ ਕਹਿੰਦੇ ਤੁਹਾਡੀ ਇੱਛਾ ਨੂੰ ਮੈਂ ਪੂਰੀ ਨਹੀਂ ਕਰ ਸਕਿਆ, ਮੈਨੂੰ ਮਾਫ ਕਰ ਦਿਓ।
ਤੇ ਗੁਰੂ ਪਿਆਰ ਵਾਲਿਓ, ਗੁਰੂ ਰਾਮਦਾਸ ਸਾਹਿਬ ਜੀਆਂ ਨੇ ਜਦੋਂ ਇਹ ਬਿਰਤੀ ਵੇਖੀ ਨਾ, ਇੰਨਾ ਬੈਰਾਗ ਵੇਖਿਆ ਬੱਚੇ ਦੇ ਮਨ ਦੇ ਵਿੱਚ, ਬਾਂਹ ਤੋਂ ਫੜ ਕੇ ਨਾ ਗੁਰੂ ਰਾਮਦਾਸ ਸਾਹਿਬ ਜੀਆਂ ਨੇ ਆਪਣੇ ਸੀਨੇ ਨਾਲ ਲਾ ਲਿਆ। ਆਖੋ ਸਤਨਾਮ। ਆਪਣੀ ਗਲਵੱਕੜੀ ਵਿੱਚ ਲੈ ਲਿਆ। ਤੇਰਾ ਨਾਮ ਕੀ ਹੈ ਅੱਜ ਪੁੱਛਦੇ ਆ ਗੁਰੂ ਰਾਮਦਾਸ ਸਾਹਿਬ। ਮੇਰਾ ਨਾਮ ਜੀ ਸੋਮਾ। ਕਹਿੰਦੇ ਸੋਮਿਆ ਤੂੰ ਕੱਲਾ ਸੋਮਾ ਨਹੀਂ, ਸੋਮਾ ਸ਼ਾਹ ਹੈ। ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ ਹੈ। ਤਿੰਨ ਵਚਨ ਕੀਤੇ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਗੁਰੂ ਰਾਮਦਾਸ ਸਾਹਿਬ ਕਹਿੰਦੇ ਕੱਲਾ ਸੋਮਾ ਨਹੀਂ ਤੂੰ। ਤੇ ਗੁਰੂ ਪਿਆਰ ਵਾਲਿਓ ਬੱਚਾ ਕਹਿੰਦਾ ਸ਼ਾਹ ਕੀ ਮੇਰੇ ਵਰਗੇ ਹੁੰਦੇ ਆ ਗਰੀਬ? ਗੁਰੂ ਸਾਹਿਬ ਜੀ ਸ਼ਾਹ ਮੇਰੇ ਵਰਗੇ ਨਹੀਂ ਹੁੰਦੇ ਗਰੀਬ। ਸ਼ਾਹ ਤੇ ਕਹਿੰਦੇ ਰੱਜੇ ਪੁੱਜੇ ਘਰਾਂ ਵਾਲੇ ਹੁੰਦੇ ਆ, ਉਹਨਾਂ ਨੂੰ ਸ਼ਾਹ ਕਹਿੰਦੇ ਆ, ਮੈਂ ਥੋੜੀ ਸ਼ਾਹ ਹਾਂ। ਗੁਰੂ ਰਾਮਦਾਸ ਸਾਹਿਬ ਕਹਿੰਦੇ ਬਸ ਤੇਰੀ ਲਾਸਟ ਪਰਖ ਸੀ, ਐਦੂੰ ਬਾਅਦ ਤੈਨੂੰ ਗਰੀਬੀ ਦਾ ਮੂੰਹ ਤੱਕ ਨਹੀਂ ਦੇਖਣ ਦਿੰਦੇ। ਜਾ ਜਾ ਕੇ ਕਹਿੰਦੇ ਆਪਣੀ ਪਹਿਲਾਂ ਵਾਂਗ ਕਿਰਤ ਸ਼ੁਰੂ ਕਰਦੇ, ਘੁੰਗਣੀਆਂ ਵੇਚਣੀਆਂ ਸ਼ੁਰੂ ਕਰਦੇ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਬੱਚੇ ਨੇ ਨਮਸਕਾਰ ਕੀਤੀ ਗੁਰੂ ਸਾਹਿਬ ਜੀਆਂ ਦੇ ਸਾਹਮਣੇ, ਚਰਨਾਂ ਵਿੱਚ ਨਮਸਕਾਰ ਕਰਕੇ ਨਾ ਆਪਣੇ ਘਰ ਨੂੰ ਪਰਤ ਗਿਆ। ਤੇ ਗੁਰੂ ਪਿਆਰ ਵਾਲੇ ਉਸ ਤੋਂ ਬਾਅਦ ਘੁੰਗਣੀਆਂ ਵੇਚ ਵੇਚ ਕੇ ਇੰਨੀ ਬਟਕ ਹੋਈ ਉਸ ਬੱਚੇ ਨੂੰ, ਗੁਰੂ ਰਾਮਦਾਸ ਸਾਹਿਬ ਜੀਆਂ ਨੇ ਆਪਣਾ ਹੱਥ ਰੱਖਿਆ ਸੀ ਬੱਚੇ ਦੇ ਸਿਰ ਤੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਫਿਰ ਉਹਨੂੰ ਦੁੱਖ ਕਾਹਦਾ? ਕਿਹਨੂੰ? ਜਿਹਦੇ ਸਿਰ ਦੇ ਉੱਪਰ ਪ੍ਰਮਾਤਮਾ ਦਾ ਹੱਥ ਹੋ ਜੇ, ਉਹਨੂੰ ਦੁੱਖ ਨਹੀਂ ਮਿਲਦਾ। ਘੁੰਗਣੀਆਂ ਵੇਚ ਵੇਚ ਕੇ ਤੇ ਗੁਰੂ ਪਿਆਰ ਵਾਲਿਓ ਸ਼ਾਹ ਬਣ ਗਿਆ। ਜਿਹੜੀਆਂ ਦੁਕਾਨਾਂ ਵਾਲੇ ਆਪਣੀ ਉਸ ਬੋਰੀ ਨੂੰ ਜਿਹੜਾ ਉਹ ਬੱਚਾ ਸੋਮਾ ਕਿਸੇ ਦੀ ਦੁਕਾਨ ਅੱਗੇ ਡਾਉਂਦਾ ਸੀ ਨਾ, ਲਾਉਂਦਾ ਸੀ, ਵਿਛਾਉਂਦਾ ਸੀ, ਘੁੰਗਣੀਆਂ ਵੇਚਣ ਦਾ ਹੋਕਾ ਦਿੰਦਾ ਜਿੱਥੇ ਬੈਠ ਕੇ, ਕਹਿੰਦੇ ਲੋਕੀ ਕਹਿ ਦਿੰਦੇ ਸੀ ਸਾਡੀ ਦੁਕਾਨ ਤੋਂ ਪਰਾਂ ਨੂੰ ਕਰਕੇ ਲਾ, ਉੱਥੇ ਉੱਥੇ ਕਿਉਂ ਡਿੱਕਾ ਬਣਦਾ ਸਾਨੂੰ। ਜਿਹੜੇ ਇੰਜ ਕਹਿੰਦੇ ਸੀ ਨਾ, ਅੱਜ ਕਹਿੰਦੇ ਨਮਸਕਾਰਾਂ ਹੁੰਦੀਆਂ ਨੇ, ਅੱਜ ਜੈ ਜੈਕਾਰਾਂ ਹੋਣ ਲੱਗ ਪਈਆਂ। ਕਿਉਂ? ਗੁਰੂ ਰਾਮਦਾਸ ਸਾਹਿਬ ਜੀਆਂ ਨੇ ਬਚਨ ਕਰ ਦਿੱਤੇ, ਸੋਮਾ ਸ਼ਾਹ ਬਣਾ ਦਿੱਤਾ। ਤੇ ਅੱਜ ਵੀ ਗੁਰੂ ਪਿਆਰ ਵਾਲਿਓ ਬੜੀਆਂ ਦੁਕਾਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਸ੍ਰੀ ਦਰਬਾਰ ਸਾਹਿਬ ਦੇ ਲਾਗੇ, ਜੋ ਸੋਮੇ ਸ਼ਾਹ ਦੇ ਉਹਨਾਂ ਦੇ ਪਰਿਵਾਰਾਂ ਵਿੱਚੋਂ ਨੇ। ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀਆਂ, ਉਹ ਬੋਰੀ ਵਿਛਾ ਕੇ ਕਾਰੋਬਾਰ ਉਹ ਘੁੰਗਣੀਆਂ ਵੇਚਣ ਵਾਲਾ ਕਿੱਥੇ ਤੱਕ ਪਹੁੰਚਾ ਦਿੱਤਾ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਹੋਰ ਕੋਈ ਨਹੀਂ ਕਰ ਸਕਦਾ।
ਇਸ ਕਰਕੇ ਉਹ ਮਾਲਕ ਦੇ ਬਣ ਕੇ ਰਹਿਣ ਵਿੱਚ ਹੀ ਸਾਡਾ ਭਲਾ ਹੈ ਗੁਰੂ ਪਿਆਰ ਵਾਲਿਓ। ਇੱਕ ਗਰੀਬ ਸੋਮੇ ਨੂੰ, ਬੱਚੇ ਨੂੰ, ਮਾਂ ਨੂੰ ਇੰਨਾ ਅਮੀਰ ਬਣਾ ਦਿੱਤਾ ਤੇ ਕਹਿੰਦੇ ਲੋਕੀ ਉਹਨੂੰ ਸ਼ਾਹ ਸ਼ਾਹ ਕਹਿਣ ਕੇ ਕਹਿ ਕੇ ਪੁਕਾਰਨ, ਕਿਵੇਂ ਹੋ ਸ਼ਾਹ ਜੀ, ਠੀਕ ਹੋ, ਸਤਿ ਸ੍ਰੀ ਅਕਾਲ ਸ਼ਾਹ ਜੀ, ਐਦਾਂ ਪੁਕਾਰਦੇ ਦੁਕਾਨਾਂ ਵਾਲੇ। ਤੇ ਲੋਕੀ ਵੇਖਦੇ ਰਹਿ ਜਾਂਦੇ। ਉਹ ਕਦੇ ਗਰੀਬ ਘੁੰਗਣੀਆਂ ਵੇਚਦਾ ਹੁੰਦਾ ਸੀ, ਓਏ ਇਹ ਇੱਥੇ ਬੋਰੀ ਵਿਛਾ ਕੇ ਬੈਠ ਜਾਂਦਾ ਸੀ, ਇਹ ਤਰਲੇ ਮਾਰਦਾ। ਗੁਰੂ ਪਿਆਰ ਵਾਲਿਓ, ਕਹਿੰਦੇ ਗੁਰੂ ਨੇ ਐਸੀ ਕਿਰਪਾ ਕੀਤੀ, ਰਹਿਮਤ ਕੀਤੀ, ਕਹਿੰਦੇ ਬੜੀਆਂ ਰਹਿਮਤਾਂ ਬਖਸ਼ਿਸ਼ਾਂ ਹੋਈਆਂ, ਸਾਰੀ ਗਰੀਬੀ ਇਸ ਬੱਚੇ ਦੀ ਕਹਿੰਦੇ ਗੁਰੂ ਸਾਹਿਬ ਜੀਆਂ ਨੇ ਕੱਟ ਦਿੱਤੀ। ਕਿਤੇ ਸਾਡੇ ਮਨ ਦੀ ਗਰੀਬੀ, ਕਿਤੇ ਸਾਡੇ ਮਨ ਦੀ ਗਰੀਬੀ ਗੁਰੂ ਰਾਮਦਾਸ ਸਾਹਿਬ ਕੱਟ ਦੇਣ, ਸਾਡੀ ਬਿਰਤੀ ਉਸ ਸੋਮੇ ਦੇ ਵਾਂਗ ਬਣ ਜਾਏ। ਗੁਰੂ ਸਾਹਿਬ ਜੀਆਂ ਦੇ ਅੱਗੇ ਸਭ ਕੁਝ ਹੀ ਗੁਰੂ ਨੂੰ ਸੌਂਪ ਦੇ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਿਤੇ ਸਾਡਾ ਮਨ ਕਹਿ ਦੇਗਾ, ਕਹਿ ਦਈਏ ਗੁਰੂ ਪਿਆਰ ਵਾਲਿਓ। ਸਭ ਸੰਗਤਾਂ ਦਾ ਧੰਨਵਾਦ। ਇਤਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰ ਲੈਣੀਆਂ। ਯਤਨ ਕਰੀਏ। ਯਤਨ ਕੀ ਕਰਨਾ ਗੁਰੂ ਪਿਆਰ ਵਾਲਿਓ? ਗੁਰੂ ਸਾਹਿਬ ਪ੍ਰਤੀ ਸ਼ਰਧਾ ਲੈ ਕੇ ਆਉਣੀ ਹੈ, ਪ੍ਰੇਮ ਲੈ ਕੇ ਆਉਣਾ ਹੈ। ਕਿਉਂ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੇ ਪ੍ਰੇਮ ਕਰ ਲੈਂਦੇ ਆ ਨਾ, ਉਹ ਪ੍ਰਭੂ ਨੂੰ ਪਾ ਲਿਆ ਕਰਦੇ ਐ।